ਹਾਂਜੀ ਬਾਬਾ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। ਕੀ ਹਾਲ ਚਾਲ ਹੈ ਜੀ ਤੁਹਾਡਾ ਸਾਰਿਆਂ ਦਾ? ਬੜਾ ਬੜਾ ਸਵਾਗਤ ਹੈ ਆਪਣੇ YouTube channel ਦੇ ਉੱਤੇ। ਤੇ ਅੱਜ ਦਿਨ ਛੁੱਟੀ ਦਾ, ਸਾਡੇ ਸਕੂਲ ਆ ਛੁੱਟੀ ਸੀ। ਛੁੱਟੀ ਸੀਗੀ ਵੀ MC election ਆ, ਉਹਦੇ ਕਰਕੇ ਟੀਚਰਾਂ ਟੂਚਰਾਂ ਖਣੀ ਵੋਟਾਂ ਪਾਉਣੀਆਂ ਤੇ ਬੱਸਾਂ ਕਹਿੰਦੇ ਵੀ ਤੁਹਾਡੀਆਂ ਸ਼ਹਿਰ 'ਚ ਚੱਲਦੀਆਂ, ਵੀ ਤੁਸੀਂ ਛੁੱਟੀ ਕਰ ਲਓ। ਆਹ ਚੱਕਰ ਹੀ। ਤੇ ਜਿੱਦਣ ਛੁੱਟੀ ਹੋਵੇ ਤੁਹਾਨੂੰ ਪਤਾ ਕੀ ਹੁੰਦਾ ਹੁੰਦਾ, ਰਗੜਾ। ਪਹਿਲਾਂ ਤੇ ਕਰਾਇਆ ਮੇਰੇ ਕੋਲੋਂ ਉਹ ਸਾਰਾ ਥਾਂ ਸਾਫ਼, ਔਰ ਸਾਰਾ ਸ਼ੈੱਡ ਵੀ, ਮਸ਼ੀਨ ਵੀ, ਅੰਦਰ ਤੂੜੀ ਵਾਲਾ ਕਮਰਾ ਵੀ, ਪਸ਼ੂਆਂ ਵਾਲਾ ਵੀ, ਖੁਰਲੀ ਵਾਲਾ ਵੀ, ਸਾਰਾ ਸਾਫ਼ ਕੀਤਾ। ਬਾਪੂ ਅੱਜ ਆਹ ਗੁੱਡਦਾ ਸੀ ਸਰ੍ਹੋਂ, ਇਹ ਦੂਜੀ ਗੋਡੀ ਹੋ ਰਹੀ ਆ, ਪਹਿਲੀ ਗੁੱਡਤੀ, ਉੱਧਰੋਂ ਅੱਧੀ ਕੁ ਰੋਟੀ ਖਾਣ ਗਿਆ ਹੁਣ। ਤੇ ਇੱਕ ਉੱਤੋਂ ਹਵਾ ਚੱਲੀ ਚੱਲੀ ਜਾਂਦੀ ਮੱਠੀ ਮੱਠੀ, ਧੁੱਪ ਤਾਂ ਹੈ ਪਰ ਠੰਡ ਲੱਗਦੀ ਹਵਾ 'ਚ ਫੇਰ ਵੀ। ਤੇ ਮੇਰੀ ਡਿਊਟੀ ਲੱਗ ਗਈ ਇੱਥੇ। ਤੇਲ ਜਿਹੀ ਹੁਣ ਹਟੀ ਆ, ਮੈਂ ਕਿਹਾ ਪੱਠੇ ਟਾਈਮ ਨਾਲ ਵੱਢ ਲਈਏ, ਮੁੜ ਕੇ ਸ਼ਾਮਾਂ ਨੂੰ ਚੱਲ 10 ਮਿੰਟ ਵਿਹਲੇ ਹੋਵਾਂਗੇ। ਜੇ ਕਿਤੇ ਜਾਣਾ ਆਉਣਾ ਪੈ ਗਿਆ ਤਾਂ ਫਿਰ ਉੱਥੇ ਚੱਲ ਜਾਂਗੇ। ਅੱਜ ਆਹ ਸਬਜ਼ੀਆਂ ਵੀ ਇਹ ਗੁੱਡੀਆਂ ਹੱਲੇ ਤਾਜ਼ੀਆਂ ਤਾਜ਼ੀਆਂ, ਬਾਪੂ ਨੇ ਇੰਨੀਆਂ ਕੁ ਲਾਈਆਂ ਐਤਕੀ, ਜ਼ਿਆਦਾ ਨਹੀਂ ਗੀਆਂ। ਆਹ ਲੈਂਦੀਆਂ ਨਜ਼ਾਰੇ, ਪੱਠੇ ਖਾ ਲੈਂਦੀਆਂ ਆ, ਧੁੱਪੇ ਬਹਿ ਲੈਂਦੀਆਂ ਆ, ਖੁਰਲੀ ਤੇ ਬਹਿ ਲੈਂਦੀਆਂ। ਉਹ ਆ ਗਿਆ ਜੀ ਉਹ ਲਾਣੇਦਾਰ ਆਰਡਰ ਮਾਰਨ ਕੋਈ ਨਾ ਕੋਈ। ਹੁਣ ਕੋਈ ਨਾ ਕੋਈ ਆਰਡਰ ਵੱਜੂਗਾ। ਖਿਸਕ ਚੱਲੀਏ ਇੱਧਰ ਨੂੰ ਟਾਈਮ ਨਾਲ। ਤੇਲ ਹੈਗੀ ਆ ਹਲੇ ਵੀ, ਵੱਢ ਦੇਣਾ। ਕੀ ਕਰਨ ਲੱਗਾ? ਅੱਛਾ, ਇੱਕ ਤੇ ਆਹ ਨਿੱਕੇ ਨਿੱਕੇ ਸਾਲੇ ਵੱਢਣੇ ਪੈਂਦੇ ਸਿੱਧੇ ਪੱਲੀ 'ਚ ਡਾਇਰੈਕਟ ਹੀ। ਪੱਲੀ ਵੀ ਸਾਡੀ ਦੇਖ ਲਓ, ਅਸੀਂ ਲੋਈ ਵਰਤੀ ਜਾਂਦੇ ਆ, ਬਾਪੂ ਸਾਡਾ ਘੈਂਟ ਹੀ ਆ। ਬੋਰਿਆਂ ਬੂਰਿਆਂ ਨਹੀਂ ਹੁੰਦਾ, ਸਿੱਧਾ ਲੋਈ ਦੁਆਲੇ ਹੋ ਜਾਂਦਾ। ਲੱਗਾ ਹੋਇਆ। ਉਹ ਵੇ ਟਰੈਕਟਰ ਸੁੱਟ ਲਿਆ ਉਹਦੇ, ਹੁਣ ਟਰਾਲੀ ਟੇਢੀ ਕਰ ਲਈ ਆ ਭਈਏ, ਹੁਣ ਹੱਥ ਨਾਲ ਖਿੱਚ ਖਿੱਚ ਕਰਦੇ, ਭਲਾ ਟਰਾਲੀ ਖਿੱਚੀ ਜਾਂਦੀ ਹੱਥ ਨਾਲ ਕਦੇ। ਜਿੰਨੇ ਪੁੱਠੇ ਕੰਮ ਆ ਭੈਣ ਸਾਡੇ ਬੰਦਿਆਂ ਕੋਲ ਹੀ ਆ। ਆਹ ਠੇਕੇਦਾਰ ਆ ਜਿਹਨੇ ਆਲੂਆਂ ਨੂੰ ਪੈਲੀ ਚੱਕੀ ਆ, ਖਾਦ ਪਾਉਣ ਆਏ ਸੀ ਤੇ ਟਰਾਲੀ ਲਾਹ ਲਈ ਜਾਂਦੀ ਥੱਲੇ ਭਈਏ ਨੇ। ਹੁਣ ਘੁਲੀ ਜਾਂਦੇ ਦੇ ਕੇ ਧੱਕਾ ਉੱਥੇ ਨਾਲ। ਚੱਲ ਲੱਗੇ ਰਹਿਣ ਦੇ, ਸਵਾਦ ਲੈਣ ਦੇ, ਬਥੇਰੇ ਜਣੇ ਆ। ਦੋ ਟਰੈਕਟਰ ਕੱਢੀ ਤੇ ਕੱਢ ਲੈਣੇ ਉਹਨਾਂ ਨੇ ਆਪੇ ਹੀ। ਇੱਕ ਇੱਧਰ ਆ ਬਲੈਰੋ ਗੱਡੀ ਦੇ ਸਾਹਮਣੇ ਖੜਾ, ਜ਼ੂਮ 'ਚ ਸਾਰਾ ਸਾਫ਼ ਦਿਸਦਾ ਨਹੀਂ।
ਚਲ ਇਹ ਕਿਹੜਾ ਆਈਫੋਨ ਆ ਵਿਚਾਰਾ, ਫੇਰ ਟਾਈਮ ਸਾਰੀ ਜਾਂਦਾ। ਕੱਢ ਲਈ ਉਹ, ਕੱਢ ਲਈ, ਕੱਢ ਲਈ। ਬਹੁਤ ਤਜਰਬਾ ਬੰਦੇ ਦਾ। ਦੇਖ, ਸਿੱਧੀ ਨਹੀਂ ਨਿਕਲੀ, ਬਹਿ ਕੇ ਕੱਢ ਲੱਗਿਆ ਲੋ ਲਾ ਕੇ ਹੋ ਜਾਂਦਾ ਈ। ਬੜਾ ਖਤਰਨਾਕ ਸਾਲਾ। 60 ਟਰੈਕਟਰ 'ਚ ਜਾਨ ਤਾਂ ਹੈ ਯਾਰ, ਫਾਰਮ ਟਰੈਕ 60 ਹੈ ਘੋੜਾ। ਹੁਣ ਆਪਾਂ ਨੂੰ ਘੋੜੇ ਬਣਨਾ ਪੈਣਾ। ਇੱਧਰ ਹੋ ਚੱਲੀਏ, ਰੋਟੀ ਰੂਟੀ ਖਾ ਕੇ ਹੁਣ ਪੱਠੇ ਵੱਢਣ ਲਾਤਾ, ਕਹਿੰਦਾ ਵੱਢ ਲੈ, ਤੇਲ ਤੈਨੂੰ ਕਹਿੰਦੀ ਆ। ਲੰਗਰ ਨਾਲ ਰੱਜ ਕੇ ਹੁਣ ਜੀ ਕਰਦਾ ਕੰਮ ਕਰਨ ਨੂੰ। ਚਲੋ ਕਰਨਾ ਤਾਂ ਪੈਣਾ ਹੀ ਆ। ਵੱਢਦੇ ਆ ਪੱਠੇ ਹੌਲੀ ਹੌਲੀ।
Oh, these brothers my guys, know that they fly, know that they ride or die.
Why they wanna move like that? Why you want gone? Why you want act like that? Why you play hard? No rush, go and move dumb. Back and forth, push and shove. Make your peace and love turn to peace and gloves. Now you gotta do a run up.
ਪੱਠੇ ਤਾਂ ਮੈਂ ਲਿਆ ਕੇ ਸੁੱਟਤੇ, ਇੰਨੇ ਕੁ ਬਚੇ ਕੁਤਰੇ ਹੋਏ ਵੀ। ਪਹਿਲਾਂ ਆਹ ਸਾਫ਼ ਕਰਾਇਆ ਸਾਰਾ ਇੱਥੋਂ, ਇੱਧਰੋਂ ਆ ਦੇ ਮੈਂ ਸਾਰਾ ਸਾਫ਼ ਕਰਾਇਆ ਅੱਜ। ਸਵੇਰ ਦਾ ਮੈਨੂੰ ਝਾੜੂ ਫੜਾ ਕੇ ਲੱਗੇ ਹੋਏ ਆ। ਫੇਰ ਕਰਾਇਆ ਸਾਫ਼ ਆਹ। ਆਹ ਸੁੱਕ ਜਿਹੀ ਆ ਸਾਡੀ, ਇੱਧਰੋਂ ਸਾਫ਼ ਕੀਤਾ ਸਾਰਾ। ਹੁਣ ਪਾਣੀ ਸੁੱਕੂਗਾ ਹੌਲੀ ਹੌਲੀ। ਬਾਬੇ ਸਿਰ ਤੇ ਆ, ਪਰ ਇਹਨਾਂ ਨੇ ਤੇਲ ਨਹੀਂ ਮੁਕਾਈ। ਸਿਰ ਤੇ ਤਾਂ ਜ਼ਰੂਰ ਹੈਗਾ ਇਹ ਆਪਣੇ। ਆ ਵੇ ਫਿਰਦਾ। ਹੁਣ ਦੇਖਦੇ ਆ, ਸ਼ੋਰ ਰੋਂਦਾ, ਜਾ ਕੇ ਦੇਖਦੇ ਕਾਹਤੋਂ ਰੋਂਦਾ। ਨਹਾਉਂਦਾ ਨੂੰਦਾ ਹੋਣਾ। ਪਤੰਦਰ ਕਿੱਡੀ ਉੱਚੀ ਉੱਚੀ ਬੋਲਦੇ ਜਾਂਦੇ ਆ, ਉਹ ਸੁਣਦੇ ਏਡੀ ਦੂਰੋਂ ਸਾਫ਼। ਕੀ ਹੋਇਆ? ਨਹਾਈ ਕਰਾਤੀ ਆ? ਆ ਦੇ ਇੱਧਰ ਆ ਦੇ ਕਾਕਾ। ਹੱਸਦੇ ਯਾਰ, ਹੱਸੀ ਕਰਦੇ, ਰੋਣਾ ਨਹੀਂ ਬਸ। ਨਹਾਈ ਕਰਕੇ ਆਇਆ? ਠੰਡੀ ਠੰਡੀ ਕਾਕੀ ਜੀ, ਠੰਡੀ ਕਾਕੀ ਹੈਂ? ਬੋਲਦੇ ਕਦਾ ਟੀਰਦਾ ਹੈ। ਚਲੋ ਕੱਪੜੇ ਪਾ ਲਓ, ਹੈਂ, ਸੋਹਣਾ ਬੱਚਾ ਬਣ ਜਾ। ਓਏ ਆ ਦੇ ਨੰਗੀ ਨੰਗੀ ਪੁੰਗੀ ਚਾ ਨੰਗੀ ਪੁੰਗੀ। ਚੱਲ ਪਾ ਲਾ, ਪਾ ਲਾ ਕੱਪੜੇ ਫੇਰ, ਠੀਕ ਹੈ, ਤਿਆਰ ਹੋ। ਲਓ ਜੀ, ਥੋੜ੍ਹਾ ਜਿਹਾ ਖੋਆ ਜਮ੍ਹਾਂ ਕੀਤਾ ਸੀ, ਦੁੱਧ ਜਮ੍ਹਾਂ ਕੀਤਾ ਸੀ, ਹੁਣ ਖੋਆ ਮਾਰਦੇ ਹਾਂ, ਪਿੰਨੀਆਂ ਬਣਾਵਾਂਗੇ ਖੋਏ ਵਾਲੀਆਂ। ਸਾਡੇ ਇੱਦਾਂ ਹੀ ਹੁੰਦੀ ਆ, ਜਦੋਂ ਦੁੱਧ ਥੋੜ੍ਹਾ ਜਮ੍ਹਾਂ ਹੋ ਜਾਂਦਾ, ਮੈਨੂੰ ਲਾ ਦਿੰਦੇ ਹੁੰਦੇ ਆ ਰਗੜਾ ਲਾਉਣ 'ਤੇ। ਥੋੜ੍ਹੀ ਜਿਹੀ ਅੱਖਾਂ ਭਰ ਜਾਂਦੀਆਂ ਧੂੰਏਂ ਨਾਲ। ਲਓ ਜੀ, ਗੁੜ ਦੀ ਚਾਹ।
ਪੱਠਿਆਂ ਦਾ ਟਾਈਮ ਹੋ ਗਿਆ ਪਸ਼ੂ ਬੰਨ੍ਹਣ ਦਾ ਸਾਡਾ। ਬਾਪੂ ਪੱਠੇ ਪਾਈ ਜਾਂਦਾ। ਬਾਪੂ ਪੱਠੇ ਪਾਊਗਾ ਤਾਂ ਫਿਰ ਮੈਂ ਇਹਨਾਂ ਨੂੰ ਬੰਨ੍ਹਦਾ ਵਾਂ। ਕੁੜੀ ਨੂੰ ਮੈਂ ਟਿਊਸ਼ਨ ਛੱਡਿਆ ਹੁਣ, ਨਿੱਕੀ ਨੂੰ ਆਪਦੀ ਨੂੰ। ਵੈਸੇ ਸਾਡੀਆਂ ਪਿੰਨੀਆਂ ਵੀ ਬਣ ਗਈਆਂ, ਪਰ ਮੈਂ ਉੱਧਰ ਨੂੰ ਗਿਆ ਨਹੀਂ, ਮਾਤਾ ਬਣਾਉਂਦੀ ਆ। ਆਪਾਂ ਟਾਂਕਾ ਲਾ ਲੈਣਾ ਵਿੱਚੋਂ ਇੱਕ ਅੱਧਾ, ਲਾਉਣ ਨਹੀਂ ਦਿੰਦੀ ਹੁੰਦੀ ਇੱਦਾਂ। ਉਹਨੇ ਕਹਿਣਾ ਆਰਾਮ ਦੇ, ਤੁਸੀਂ ਅੱਜ ਹੀ ਖਾ ਜਾਣੀਆਂ ਸਾਰੀਆਂ। ਛੇੜਨਾ ਨਹੀਂ ਨਾ, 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 ਛੇੜਨਾ ਨਹੀਂ ਇਹਨੂੰ, ਇਹ ਪੈ ਜਾਂਦਾ ਹੀ ਉਹ। ਗੁੜ ਵਾਲੀ ਚਾਹ ਇੰਜੋਏ ਕਰੋ ਤਾਂ ਹੀ ਇਹਨੇ ਗਲ ਪੈ ਜਾਣਾ, ਨਹੀਂ ਤੇ ਪੱਠੇ ਪੁੱਠੇ ਪਾ ਕੇ। ਆਹ। ਲਓ ਜੀ, ਨਾਲ ਹੀ ਚਾਹ ਤੇ ਨਾਲ ਹੀ ਪੱਠੇ ਕੁਤਰ ਹੁੰਦੇ। ਨਾਲੇ ਆਹ ਪਿਆ ਗਲਾਸ ਵੀ ਚਾਹ ਦਾ ਤੇ ਨਾਲੇ ਮੈਨੂੰ ਕਹਿੰਦਾ ਪੱਠੇ ਕੁਤਰੋ ਜੀ। ਆਹ ਵੀ ਹੋ ਗਈਆਂ ਤਿਆਰ। ਸਾਡੀ ਭੁੱਖੜ ਨੇ ਛੱਡਣੀਆਂ ਤਾਂ ਹੈ ਨਹੀਂ, ਪਰ ਚਲੋ ਢੱਕਦੇ ਹੁਣ ਇਹਨਾਂ ਨੂੰ, ਦੇਖੀ ਜਾਣੇ ਇਹਨਾਂ ਨਾਲ ਕਿੱਦਾਂ ਨਿਗਾਹ ਤੇਰੀ ਇਹਦੇ ਵਿੱਚ ਗੱਡੀ ਹੋਈ। ਲੈ ਵੀ ਪੱਠੇ ਥੋੜ੍ਹੇ ਅਸੀਂ ਦੂਜੀ ਵਾਰੀ ਵੱਢ ਲਏ ਆ। ਆਹ ਕੁਤਰੇ ਪਏ ਹਲੇ। ਇੱਧਰ ਮੈਡਮਾਂ ਲੱਗੀਆਂ ਚਰਾ ਚਾਰ, ਚਰਾ ਚਾਰ। ਹੁਣ ਧਾਰ ਕੱਢਣ ਦਾ ਟਾਈਮ ਆ ਤੇ ਸਰ੍ਹੋਂ ਗੁੱਡਣ ਦੀ ਤਿਆਰੀ ਕਰਦਾ ਫੇਰ। ਇਹ ਚੱਕ ਲਿਆ ਇਹਨੇ ਪੈਪ ਜਿਹਾ ਆਪਦਾ। ਅੱਜ ਗਾੜ ਲਿਆਂਦਾ ਸਰ੍ਹੋਂ ਗੁੱਡਣ ਨੂੰ, ਵਧੀਆ ਸਗੋਂ ਸਬਜ਼ੀਆਂ ਸੁਬਜ਼ੀਆਂ ਨੂੰ। ਚੱਲ ਚੱਕ ਦੇ ਫੱਟੇ, ਆਪਾਂ ਨਿਕਲੀਏ ਇਹਦੇ ਲਾਗੇ, ਨਹੀਂ ਤੇ ਇਹਨੇ ਆਪਾਂ ਨੂੰ ਕੰਮ ਲਾ ਲੈਣਾ ਸੀ। ਉਹੀ ਗੱਲ ਹੋਈ ਜਿਹੜੀ ਕਹਿੰਦੇ ਸੀ। ਮੈਂ ਮਾੜਾ ਜਿਹਾ ਘਰ ਨੂੰ ਚੱਲਿਆ ਤਾਂ ਕਹਿੰਦਾ, "ਕਿੱਧਰ ਚੱਲਿਆ?" ਮੈਂ ਕਿਹਾ, "ਘਰੇ।" ਕਹਿੰਦਾ, "ਪਹਿਲਾਂ ਪਾਣੀ ਡਾ, ਧਾਰਾਂ ਕੱਢ ਲਾ, ਫਿਰ ਜਿੱਥੇ ਮਰਜ਼ੀ ਜਾਈਂ।" ਫੇਰ ਲਾ ਲਿਆ, ਨਹੀਂ ਟਲਦਾ ਇਹ। ਬਾਪੂ ਖਤਰਨਾਕ ਹੀ ਹੁੰਦੇ ਆ। ਆ ਜਾ, ਚੱਲੀਏ ਟਾਈਮ ਨਾਲ। ਹੈਲੋ। ਹਾਂਜੀ, ਡਾਈਏ ਪਾਣੀ ਤੁਹਾਨੂੰ ਵੀ। ਦੇਖ, ਪਾਣੀ ਪੀਣ ਨੂੰ ਕਿੱਡੀ ਕਾਹਲੀ ਆ। ਪਾਣੀ ਦਾ ਨਾਂ ਲਿਆ, ਨਾਲ ਹੀ ਖਿੱਚਣ ਲੱਗ ਪਈ ਆ। ਚਲੋ, ਤੈਨੂੰ ਵੀ ਡਾਹੁਣੇ ਆ। ਡੇਲੇ ਚਮਕਦੇ ਉਹਦੇ ਕੈਮਰੇ 'ਚ। ਦੋਹਰੀ ਮੈਂ ਹੀ ਬੰਨ੍ਹ ਕੇ ਗਿਆ ਸੀ ਸੱਚ, ਦੋਹਰੀ ਦੋਹਰੀ ਗੰਢ ਮਾਰਤੀ ਆ।
ਤੇ ਐਡੇ ਮੇਰੇ ਕਿਹੜੇ ਬਾਹੂਬਲੀ ਵਾਲੇ ਹੱਥ ਸੀ। ਚੱਲ ਬਈ, ਖੁੱਲ ਗਈ, ਖੁੱਲ ਗਈ, ਮੰਨ ਗਈ, ਮੰਨ ਗਈ ਛੇਤੀ। ਜਿਹੜਾ ਉਧਰ ਸਵੇਰੇ ਉਹਨਾਂ ਨੇ ਟਰੈਕਟਰ ਖੋਭਿਆ ਸੀ ਨਾ, ਆਹ ਖੜਾ ਈ ਆ। ਲੇਬਰ ਫੇਰ ਲਿਆਇਆ ਪਤੰਦਰ ਜਾ ਕੇ, ਖਾਦ ਛੱਡਿਆ, ਲੇਬਰ ਲੈ ਆਇਆ। ਆਲੂ ਬੰਨ੍ਹੀ ਜਾਂਦੇ ਨੱਕੇ ਹੁਣ। ਪਹਿਲਾਂ ਪੀ ਤੇ ਲਾ, ਕੱਢ ਫੇਰ ਲਈਂ। ਨਾਲੋਂ ਨਾਲ ਪੀ ਜਾਂਦੀ, ਨਾਲੋਂ ਨਾਲ ਫਟੇ ਚੱਕੀ ਜਾਂਦੀ। ਬੂਟੇ ਲਾਏ ਸੀ ਆਪਾਂ, ਸੋਹਣੇ ਹੋ ਗਏ ਫੁੱਲ ਆਹ ਗੇਂਦੇ ਜਿਹੇ, ਵਧੀਆ ਹੋ ਗਏ। ਉਹ ਗੁਲਾਬ ਦੇ ਨੂੰ ਸਾਡੇ ਨੂੰ ਘੱਟ ਲੱਗਦੇ, ਬਾਕੀ ਸਾਰਾ ਕੁਝ ਠੀਕ ਆ। ਹਾਂਜੀ ਢਿੱਲੋਂ ਸਾਹਿਬ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ। ਸਿਰ ਮਾਰਦੇ ਕੱਲਾ ਤੌਲੇ ਜਿੱਡਾ। ਕਿੱਥੇ ਚੱਲਿਆ? ਦੀਦੀ ਨੂੰ ਲੈਣ ਚੱਲਾਂ? ਦੀਦੀ ਨੂੰ ਲੈਣ ਚੱਲਿਆ ਮੁੰਡਾ, ਪਹਿਲਾਂ ਹੀ ਤਿਆਰ ਬੈਠਾ ਟਿਊਸ਼ਨ ਤੋਂ ਦੀਦੀ ਨੂੰ ਲਿਆਉਣ ਨੂੰ। ਬਰਮ ਬਰਮ। ਏ ਬਰਮ ਬਰਮ ਬਰਮ। ਲਓ ਜੀ, ਪਾਣੀ ਦਾ ਕੰਮ ਨਿਬੜ ਗਿਆ। ਪੱਠੇ ਹੁਣ ਇੱਕ ਵਾਰੀ ਫੇਰ ਪਾਉਣੇ ਪੈਣੇ ਆ, ਫੇਰ ਧਾਰਾਂ ਕੱਢਦੇ ਆ ਜੀ। ਬਾਬਿਓ, ਕੰਮ ਕਰ ਲਿਆ ਨਿਬੇੜ, ਹੁਣ ਇਹਦੇ ਦੁਆਲੇ ਆ। ਆਹ ਦੇ ਬੈਠਾ ਚੁੰਗਣੀ ਚੁੰਗਣ ਦੇ ਆਦੇ ਵਿੱਚ, ਇਹ ਰੋਂਦਾ ਬੜਾ ਸਾਲਾ। ਬਸ ਹੁਣ ਜਵਾਕਾਂ ਲਿਆ ਜੀ। ਠੀਕ ਹੈ ਜੀ, ਮਿਲਦੇ ਹਾਂ ਅਗਲੇ ਵਲੌਗ 'ਚ। ਧੰਨਵਾਦ ਸਾਡਾ ਵਲੌਗ ਦੇਖਣ ਲਈ, ਬਹੁਤ ਬਹੁਤ ਧੰਨਵਾਦ ਜੀ। ਚੈਨਲ ਨੂੰ ਲਾਈਕ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ। ਹੈਂ ਜੀ, ਬੜੀ ਮਿਹਰਬਾਨੀ।